ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ, ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
Jan Hetaishi ਉੱਪਰ ਕਰਵਾ ਯਾਰ, ਖਾਲੀ ਜਗ੍ਹਾ ਲੱਗਦੀ ਹੈ।
ਔਰ ਇਹ ਜਿਹੜਾ ਐਲ ਐਮ ਏ ਦਾ ਅੱਜ ਫੰਕਸ਼ਨ ਹੋਇਆ, ਤੇ ਜਿੰਨੇ ਵੀ ਇਹ ਇਹਨਾਂ ਦਾ ਐਨੂਅਲ ਇਵੈਂਟ ਹੁੰਦਾ ਜਿਹਦੇ 'ਚ ਇਹ ਅਵਾਰਡ ਦਿੰਦੇ ਆ ਡਿਫਰੈਂਟ ਫੀਲਡ, ਮੈਂ ਵਧਾਈ ਦਿੰਦਾ ਸਾਰੇ ਅਵਾਰਡ ਵਿਨਰਸ ਨੂੰ।
ਲੋਗੋ ਉੱਪਰ,
ਔਰ ਜਿਹੜਾ ਇਹਨਾਂ ਦਾ ਪ੍ਰੋਸੈਸ ਹੈ ਅਵਾਰਡ ਦਾ, ਉਹ ਮੈਂ ਬੜਾ ਉਹਦੇ ਨਾਲ ਇੰਪਰੈਸਡ ਹਾਂ ਕਿ ਇਹਨਾਂ ਨੇ ਇੱਕ ਅਲੱਗ ਕੰਸਲਟੈਂਟ ਕਰਦੇ ਆ, ਫਿਰ ਐਪਲੀਕੇਸ਼ਨਸ ਲੈ ਕੇ ਦੇਖਦੇ ਆ ਕਿ ਵਾਕਈ ਕੌਣ ਡਿਜ਼ਰਵ ਕਰਦਾ।
ਲੋਗੋ ਥੱਲੇ ਆ ਭਾਈ ਦਾ।
ਔਰ ਮੈਂ ਦੇਖਿਆ ਵੀ ਹੈ, ਸਾਰੇ ਹੀ ਡਿਜ਼ਰਵਿੰਗ ਕੈਂਡੀਡੇਟ ਜਿਨ੍ਹਾਂ ਨੂੰ ਇਹਨਾਂ ਨੇ ਅਵਾਰਡ ਦਿੱਤਾ।
ਇੱਕ ਹੱਥ ਨਾਲ ਫੋਨ ਫੜ ਲਓ ਭਾਜੀ, ਇੱਕ ਹੱਥ ਨਾਲ ਪਲੀਜ਼ ਪਲੀਜ਼।
ਉਹਦੇ ਨਾਲ ਦੇਖੋ, ਇੱਕ ਤਾਂ
ਇੱਧਰ ਕਿਹੜਾ ਆਵਾਜ਼ ਆ ਰਹੀ ਹੈ?
ਕੌਨਫੀਡੈਂਸ ਵੱਧਦਾ ਹੈ ਔਰ ਦੂਜੀ ਗੱਲ ਜਿਹੜੇ ਬਾਕੀ ਵੀ ਦੇਖਦੇ ਆ
ਇੱਕ ਹੱਥ ਨਾਲ ਫੜ ਲਓ ਪਲੀਜ਼।
ਕੋਈ ਗੱਲ ਨਹੀਂ ਯਾਰ, ਫੜਨ ਦੇ ਇਹਨੂੰ ਜਿੱਦਾਂ ਫੜਨਾ।
ਕਿ ਮੈਂ ਵੀ ਕੁਝ ਕਰਾਂ ਤਾਂ ਕਿ ਅਗਲੀ ਵਾਰੀ ਮੈਨੂੰ ਵੀ ਅਵਾਰਡ ਮਿਲੇ।
ਰਾਈਟ
ਮੈਂ ਬਹੁਤ ਹੀ ਵਧਾਈ ਦਿੰਦਾ ਮਿਸਿਸ ਕੰਗ ਨੂੰ ਔਰ ਪੂਰੀ ਐਲ ਐਮ ਏ ਦੀ ਟੀਮ ਨੂੰ।
ਰਾਈਟ ਸਰ, ਤੁਸੀਂ ਜਾਪਾਨ ਕੋਰੀਆ
ਸਰ, ਜਾਪਾਨ ਤੇ ਸਾਊਥ
ਤੁਸੀਂ ਜਾਪਾਨ
ਟੂਰ।
ਟੂਰ ਆਏ ਹੋ, ਕਿਸ ਤਰ੍ਹਾਂ?
ਕੋਰੀਆ ਦੇ ਟੂਰ ਤੇ ਲਾ ਕੇ ਆਏ ਹੋ ਕੀ?
ਮੈਂ ਤਾਂ ਕਿਹਾ ਪਹਿਲਾ ਸਵਾਲ ਇਹੀ ਹੋਊ।
ਉੱਥੋਂ ਸਾਡੇ ਵਾਸਤੇ ਕੀ ਲਿਆਏ? ਪਹਿਲਾਂ ਸਰ ਫੰਕਸ਼ਨ ਦਾ ਕਰ ਲਈਏ ਪਹਿਲਾਂ।
ਨਹੀਂ, ਜਾਪਾਨ, ਕੋਰੀਆ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨਾਲ ਸੀ, ਸਾਡੀ ਪੂਰੀ ਇੰਡਸਟਰੀ ਦੀ ਟੀਮ ਨਾਲ ਸੀ, ਚੀਫ ਸੈਕਟਰੀ ਸਾਹਿਬ ਸੀ ਨਾਲ।
ਉੱਚੀ ਬੋਲੀ ਮਾੜਾ ਯਾਰ।
ਬਹੁਤ ਹੀ ਚੰਗੀ ਰਹੀ ਹੈ ਵਿਜ਼ਿਟ, ਜੋ ਅਸੀਂ ਸੋਚਿਆ ਸੀ ਉਹਦੇ ਨਾਲੋਂ ਵੀ ਬਹੁਤ ਬੈਟਰ ਰਹੀ। ਦੋ ਇਨਵੈਸਟਮੈਂਟਾਂ ਆਲਰੇਡੀ ਅਨਾਉਂਸ ਹੋ ਗਈਆਂ। ਯੂਜੂਅਲੀ ਇਹ ਟੂਰ ਤੇ ਜਾ ਕੇ ਮਿਲੀਦਾ, ਦੱਸੀਦਾ, ਐਕਸਪੈਕਟ ਨਹੀਂ ਕਰਦੇ। ਇੱਕ ਤਾਂ ਟੋਪਨ ਕੰਪਨੀ ਹੈ, ਚਾਰ ਸੌ ਕਰੋੜ ਰੁਪਏ ਦੀ ਉਹਨਾਂ ਨੇ ਐਕਸਪੈਂਸ਼ਨ ਅਨਾਉਂਸ ਕੀਤੀ ਹੈ। ਇੱਕ ਆਈਚੀ ਸਟੀਲ ਹੈ, ਟੋਯੋਟਾ ਕਾਰ ਵਾਲਿਆਂ ਦੀ ਸਟੀਲ ਕੰਪਨੀ ਹੈ, ਉਹਨਾਂ ਨੇ ਵਰਧਮਾਨ ਸਟੀਲ ਨਾਲ ਪੰਜ ਸੌ ਕਰੋੜ ਦਾ ਐਮ ਓ you sign ਕੀਤਾ ਔਰ ਜਿਹੜੀ ਇਹ ਪੰਜ ਸੌ ਕਰੋੜ ਦੀ Investment ਹੈ, ਸੱਤ ਅੱਠ ਮਹੀਨਿਆਂ ਦੇ ਵਿੱਚ ਹੋ ਜਾਏਗੀ। ਉਹਨਾਂ ਦੀ ਮੇਰੀ ਕੱਲ੍ਹ ਸਚਿਨ ਜੈਨ ਜੀ ਨਾਲ ਗੱਲ ਹੋਈ ਸੀ, ਉਹਨਾਂ ਦੀ ਟੀਮ ਇੱਕ ਦੋ ਦਿਨਾਂ 'ਚ ਆ ਰਹੀ ਹੈ, ਉਹਨਾਂ ਨੇ ਸਾਈਟ ਫਾਈਨਲ ਕਰਨੀ ਹੈ। ਉਹਨਾਂ ਦੀਆਂ ਕੁਝ ਕਮਿਟਮੈਂਟਸ ਹੈ। ਪੱਚੀ ਸੌ ਕਰੋੜ ਪਹਿਲਾਂ ਵਰਧਮਾਨ ਸਟੀਲ ਨੇ ਅਨਾਉਂਸ ਕੀਤਾ ਸੀ, ਪੰਜ ਸੌ ਹੀ ਹੋ ਗਿਆ, ਸੋ ਟੋਟਲ ਉਹਨਾਂ ਦਾ ਤਿੰਨ ਹਜ਼ਾਰ ਕਰੋੜ ਰੁਪਇਆ।
ਠੀਕ ਹੈ। ਤੇ ਸਰ, ਜਿਵੇਂ ਅ, ਤੁਸੀਂ ਬਾਹਰੋਂ ਇਨਵੈਸਟਮੈਂਟਸ ਇੱਥੇ ਲੈ ਕੇ ਆ ਰਹੇ ਹੋ, ਸੈਂਟਰਲ ਗਵਰਨਮੈਂਟ ਵੱਲੋਂ ਕਲੀਅਰੈਂਸ ਨੂੰ ਕਿੰਨਾ ਟਾਈਮ ਲੱਗੇਗਾ?
ਨਹੀਂ ਜੀ, ਸੈਂਟਰਲ ਗਵਰਨਮੈਂਟ ਤੋਂ ਕੋਈ ਕਲੀਅਰੈਂਸ ਦੀ ਲੋੜ ਹੀ ਨਹੀਂ, ਆਟੋਮੈਟਿਕ ਰੂਟ 'ਚ ਆਉਂਦੀ ਹੈ, ਕੀ ਨਾਮ, ਫੰਡਿੰਗ, ਕੋਈ ਲੋੜ ਨਹੀਂ ਹੈਗੀ।
ਸਰ, ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਇੰਡਸਟਰੀ ਨੂੰ ਲੈ ਕੇ ਕੋਈ ਵੱਡੀ ਮੀਟਿੰਗ ਹੋਣ ਵਾਲੀ, ਉਹਦੇ ਬਾਰੇ ਵੀ ਥੋੜ੍ਹਾ।
ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ ਪੰਜਾਬ ਇਨਵੈਸਟ ਸਮਿਟ ਕਰਨ ਜਾ ਰਹੇ ਆ ਮੋਹਾਲੀ 'ਚ, I S B 'ਚ ਹੋਏਗਾ। ਔਰ ਇੰਡੀਆ ਤੋਂ ਸਾਡੇ ਆਪਣੇ ਤਾਂ ਪੰਜਾਬੀ ਭਰਾ ਤਾਂ ਹੋਣਗੇ ਹੀ, ਬਾਕੀ ਇੰਡੀਆ ਦੀਆਂ ਬਾਕੀ ਸਟੇਟਾਂ ਤੋਂ ਇਨਵੈਸਟਰ, ਇੰਡਸਟਰੀਲਿਸਟ ਹੋਣਗੇ ਔਰ ਦੁਨੀਆ ਤੋਂ ਵੀ ਅਸੀਂ ਬਾਹਰੋਂ ਵੀ ਜਿਨ੍ਹਾਂ ਨੇ ਆਲਰੇਡੀ ਇਨਵੈਸਟ ਕੀਤਾ ਹੋਇਆ ਔਰ ਜਿਨ੍ਹਾਂ ਦਾ ਇੰਟਰਸਟ ਹੈ ਇਨਵੈਸਟ ਕਰਨ ਦਾ, ਅਸੀਂ ਇਨਵਾਈਟ ਕਰ ਰਹੇ ਹਾਂ ਔਰ ਆਉਣਗੇ। ਅਸੀਂ ਪੰਜਾਬ ਨੂੰ ਇਸ ਤਰ੍ਹਾਂ ਦਾ ਸ਼ੋਕੇਸ ਕਰਾਂਗੇ ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ।
ਸਰ, ਜਾਪਾਨ ਤੇ ਕੋਰੀਅਨਸ ਨੇ ਕੋਈ ਨਵੀਆਂ ਕੰਪਨੀਆਂ ਨੇ ਇੰਟਰਸਟ ਦਿਖਾਇਆ Punjab 'ਚ Investment ਕਰਨ ਲਈ? ਐਕਸਪੈਂਸ਼ਨ ਤਾਂ ਤੁਸੀਂ ਦੱਸਤੀ, ਨਵੀਆਂ ਵੀ?
ਇਹ ਇੱਕ ਤਰ੍ਹਾਂ ਨਵੇਂ ਹੀ ਨਵੇਂ ਹੀ ਪ੍ਰੋਜੈਕਟ ਹੈਗੇ ਆ। ਇਹ ਜਿਹੜਾ ਆਈਚੀ ਦਾ ਨਵਾਂ, ਟੋਪਨ ਦਾ ਨਵਾਂ, ਕੰਪਨੀਆਂ ਜ਼ਰੂਰ ਦੋਨੋਂ ਪਹਿਲਾਂ ਪੁਰਾਣੀਆਂ ਹੈਗੀਆਂ, ਬਟ ਨਵੀਆਂ ਕੰਪਨੀਆਂ ਨੇ ਬਹੁਤ ਇੰਟਰਸਟ ਦਿਖਾਇਆ।
ਹਾਂ। ਹੂੰ
ਇੱਕ ਮੈਂ ਤੁਹਾਨੂੰ ਦੱਸਦਾ, ਹੋਂਡਾ ਮੋਟਰ ਵਾਲਿਆਂ ਨੇ, ਉਹ ਸਾਨੂੰ ਆ ਕੇ ਮਿਲੇ, ਉਹ ਮੋਟਰਸਾਈਕਲ ਦਾ ਇੱਕ ਯੂਨਿਟ ਹੋਰ ਲਗਾਉਣਾ ਚਾਹੁੰਦੇ।
ਹੂੰ
ਉਹਨਾਂ ਦਾ ਇੱਕ ਤਾਮਿਲਨਾਡੂ ਹੈ, ਇੱਕ ਇੱਥੇ ਹਰਿਆਣੇ ਹੈਗਾ।
ਔਰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਜੋ ਉਹਨਾਂ ਨੂੰ ਚਾਹੀਦਾ ਉਹ ਸਾਰਾ ਸਟੱਡੀ ਕਰਕੇ ਆਉਣਗੇ ਔਰ ਜੇ ਸਭ ਠੀਕ ਲੱਗਿਆ, ਅਗਲਾ ਯੂਨਿਟ Punjab 'ਚ ਲਗਾਉਣ।
Sir, how you are ensuring a favorable atmosphere to the industries who are going to invest here?
ਮਹਾਰਾਜ, ਇਸ ਤੋਂ ਫੇਵਰੇਬਲ ਕੀ ਹੋਣਾ? ਜੋ ਜੋ ਆਰਟੀਪੀ ਐਕਟ 'ਚ ਪੰਜ ਦਿਨਾਂ 'ਚ ਅਸੀਂ ਅਪਰੂਵਲ ਦੇ ਦਿੱਤੀ।
ਠੀਕ ਹੈ।
ਜੇ ਉਹ ਅਪਰੂਵਡ ਇੰਡਸਟਰੀਅਲ ਪਾਰਕ 'ਚ ਹੈ ਜਾਂ ਅਪਰੂਵਡ ਰੀਅਲ ਐਸਟੇਟ ਪ੍ਰੋਜੈਕਟ ਹੈ। ਜੇ ਨਹੀਂ ਅਪਰੂਵਡ 'ਚ ਪੰਦਰਾਂ ਦਿਨ 'ਚ ਦੇ ਦਈਦੀ, ਐਕਸਪੈਂਸ਼ਨ ਅਠਾਰਾਂ ਦਿਨ 'ਚ। ਜੇ ਕੋਈ ਹਜ਼ਾਰਡਸ ਇੰਡਸਟਰੀ ਹੈ, ਰੈੱਡ ਕੈਟਾਗਰੀ ਹੈ, ਉਹਨੂੰ ਪੰਤਾਲੀ ਦਿਨਾਂ ਵਿੱਚ, ਨਹੀਂ ਤਾਂ ਡੀਮਡ ਅਪਰੂਵਲ ਹੈਗੀ।
ਵੀਹ ਮਿੰਟ ਚੱਲਦੀ।
ਹੁਣ ਇਸ ਤੋਂ ਬਾਅਦ ਤਾਂ ਮੇਰੇ ਖਿਆਲ ਅਸੀਂ ਕੋਈ ਐਟਮੋਸ ਅੱਛਾ, ਫਿਰ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਅਵਾਰਡ ਦਿੱਤਾ Punjab ਨੂੰ as best state for ease of doing business.
ਥੋੜਾ ਪਿੱਛੇ face ਆ ਰਿਹਾ ਜੀ।
ਜੋ ਅਸ- ਅਸੀਂ ਹਰ ਇਨਵੈਸਟਰ ਨੂੰ ਵੀਵੀਆਈਪੀ ਸਮਝਦੇ ਹਾਂ ਔਰ ਉਹਨਾਂ ਨੂੰ ਵੀਵੀਆਈਪੀ ਵਾਂਗੂ ਟਰੀਟ ਕਰਦੇ ਹਾਂ ਐਂਡ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ।
ਓਕੇ।
ਪਾਵਰ ਦੀ ਅਸੀਂ ਪਲੈਨਿੰਗ ਦੋ ਹਜ਼ਾਰ ਪੈਂਤੀ ਤੱਕ ਕਰ ਰਹੇ ਹਾਂ, ਚੌਵੀ ਬਟਾ ਸੱਤ ਅਨਇੰਟਰਪਟਡ ਪਾਵਰ, ਔਰ ਵੱਧ ਤੋਂ ਵੱਧ ਅਸੀਂ ਗ੍ਰੀਨ ਇੰਡਸਟਰੀ ਵੱਲ ਚੱਲ ਰਹੇ ਹਾਂ, ਗ੍ਰੀਨ ਪਾਵਰ ਵੱਲ ਚੱਲ ਰਹੇ ਹਾਂ, ਸੌਰੀ, ਮਤਲਬ ਕਿ ਸੋਲਰ ਹੋ ਗਈ, ਬੈਟਰੀ ਸਟੋਰੇਜ ਹੋ ਗਈ, ਤਾਂ ਕਿ ਕੋਲਾ ਘੱਟੋ ਘੱਟ ਵਰਤਿਆ ਜਾਵੇ ਔਰ ਐਨਵਾਇਰਮੈਂਟ ਫਰੈਂਡਲੀ ਪਾਵਰ ਮਿਲੇ।
ਜੀ।
ਪੈਰ ਲੱਗ ਗਏ, ਸੌਰੀ।
ਹਾਂਜੀ ਹਾਂਜੀ, thank you.
ਸਰ, ਜਦੋਂ ਵਿਦੇਸ਼ੀ ਕੰਪਨੀਆਂ ਨਿਵੇਸ਼ ਕਰਦੀਆਂ Punjab ਦੇ ਵਿੱਚ, ਤਾਂ ਨੌਜਵਾਨਾਂ ਦੇ ਲਈ ਇਹ ਵੀ ਰੁਜ਼ਗਾਰ ਦੇ ਮੌਕੇ ਮਿਲਣਗੇ।
ਜੱਫੀਆਂ ਪਾ ਕੇ ਬੈਠੇ।
ਦੇਖੋ, ਅੱਜ ਤੱਕ ਡੇਢ ਲੱਖ ਕਰੋੜ ਦੀ Investment ਆ ਚੁੱਕੀ ਹੈ ਪਿਛਲੇ ਦੋ ਤਿੰਨ ਸਾਲਾਂ 'ਚ।
ਮੇਰੇ ਯਾਰ ਫੇਸ ਆ ਰਿਹਾ ਭਾਈ ਦੇ ਵਿੱਚ। ਉਹਨੂੰ ਕਿਹਾ ਥੋੜਾ ਪਿੱਛੇ ਹੋ ਜਾ। ਨਹੀਂ ਭਾਜੀ, ਕਿੰਨਾ ਕੁ ਪਿੱਛੇ ਹੋ ਜਾਣੀ?
ਉਹਦੇ ਨਾਲ ਪੰਜ ਲੱਖ ਤੋਂ
ਇੱਧਰ ਆ ਜਾ ਮਾੜਾ ਜਿਹਾ।
ਠੀਕ ਹੈ, ਠੀਕ ਹੈ ਭਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਪਰ EMPLOYMENT ਓਪਰਚੁਨਿਟੀਜ਼ ਬਣ ਚੁੱਕੀਆਂ ਔਰ ਫਰਦਰ ਵੀ ਜਿੰਨੀ Investment ਆਏਗੀ ਨੌਜਵਾਨਾਂ ਨੂੰ, ਸਪੈਸ਼ਲੀ ਮੋਹਾਲੀ ਵਿੱਚ ਜਿਹੜਾ ਕਿ I T ਅਸੀਂ ਹੱਬ ਬਣਾ ਰਹੇ ਹਾਂ, ਉੱਥੇ ਹਾਈਲੀ ਪੇਡ EMPLOYEE, ਮਤਲਬ ਕਿ EMPLOYMENT jobs create ਹੋ ਰਹੀਆਂ।
ਸਰ, ਕੈਮਰਾ ਲੁੱਕ ਕਰ ਦਿਓ।
ਇਨਫੋਸਿਸ ਪੱਚੀ ਸੌ ਬੰਦਿਆਂ ਦਾ ਕੈਂਪਸ ਲੈ ਕੇ ਆ ਰਹੇ ਆ, ਹੋਰ I T ਕੰਪਨੀਆਂ ਆ ਰਹੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀਆਂ ਕੰਪਨੀਆਂ ਆ ਰਹੀਆਂ। ਅਸੀਂ ਅਗਲੇ ਹਫਤੇ ਇੱਕ R and D centre announce ਕਰਨ ਜਾ ਰਹੇ ਹਾਂ Punjab 'ਚ, ਉੱਥੇ ਵੀ ਢਾਈ ਤਿੰਨ ਸੌ ਹਾਈਲੀ ਪੇਡ EMPLOYEES ਆਉਣਗੇ। ਸੋ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਪੰਜਾਬੀ ਯੂਥ ਹੈ, ਇੱਥੋਂ ਪੜ੍ਹਿਆ ਹੋਇਆ, ਉਹ ਬਾਹਰ ਜਾ ਕੇ ਕਦੀ ਹੈਦਰਾਬਾਦ ਕੰਮ ਕਰਦਾ, ਬੈਂਗਲੌਰ ਕਰਦਾ, ਅ, ਅਮਰੀਕਾ ਜਾ ਕੇ ਸਿਲੀਕਨ ਵੈਲੀ 'ਚ ਕਰਦੇ ਆ, ਉਹ ਸਾਰੇ ਜਿਹੜੇ ਹੈਗੇ ਆ ਉਹ Punjab 'ਚ ਹੀ ਉਹਨਾਂ ਨੂੰ ਓਪਰਚੁਨਿਟੀਜ਼ ਮਿਲਣ ਔਰ ਅਸੀਂ ਕ੍ਰੀਏਟ ਕਰ ਰਹੇ ਹਾਂ।
ਉਹ ਮੇਰਾ ਉੱਪਰ ਚੱਕ, ਮੇਰੀ ਡਿਸਪਲੇ ਹੁੰਦਾ ਯਾਰ ਹਮਦੀ।
Thank you, thank you.
Thank you so much, sir.
Thank you sir.